Waheguru ji ਕਾ khalsa, waheguru ji ਕੀ ਫਤਿਹ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਜਿੱਦਾਂ ਜਿੱਦਾਂ ਦੀ ਜਿਹਦੀ ਬੁੱਧੀ ਆ, ਜਿਹਨੇ ਜਿਹਨਾਂ ਦੀ ਬੁੱਧੀ ਦੀ ਲਿਮਿਟ ਜਿੰਨੀ ਆ, ਉੱਥੇ ਤੱਕ ਹੀ ਗੱਲ ਕਰ ਸਕਦੇ ਆ। ਪਰ ਜਦ ਗੁਰੂ ਸਾਹਿਬ ਕਹਿ ਰਹੇ ਨੇ ਕਿ ਸੰਸਾਰ ਦੀ ਰਚਨਾ ਉਹ ਟਾਈਮ ਸ਼ੁਰੂ ਹੋਈ ਸੀ ਜਦ ਕੁਝ ਵੀ ਨਹੀਂ ਸੀਗਾ, ਹਨੇਰਾ, ਘੁੱਪ ਹਨੇਰਾ ਸੀ, ਅਰਬਦ ਨਰਬਦ ਧੁੰਦੂਕਾਰ, ਸੰਸਾਰ 'ਚ ਕੁਝ ਵੀ ਨਹੀਂ ਸੀਗਾ, ਤਦ ਪਰਮਾਤਮਾ ਸੀਗਾ। ਜੀਵ ਪੈਦਾ ਹੋਇਆ ਪਾਣੀ ਚੋਂ, ਇਹ ਵੀ ਸਾਡਾ ਗੁਰੂ ਕਹਿੰਦਾ ਆ। ਤੇ ਮੈਨੂੰ ਦੱਸੋ ਤੁਸੀਂ ਆਪ, ਜਿਹਨੇ ਕਦੀ ਜਾਪਾਨ ਨਹੀਂ ਦੇਖਿਆ ਉਹ ਜਾਪਾਨ ਦੀ ਗੱਲ ਕਰ ਸਕਦਾ ਆ? ਨਹੀਂ ਗੱਲ ਕਰ ਸਕਦਾ। ਜਿਹਨੇ ਕਦੀ ਅੰਟਾਰਕਟਿਕ ਨਾ ਦੇਖਿਆ ਹੋਵੇ ਉਹ ਅੰਟਾਰਕਟਿਕ ਦੀ ਗੱਲ ਕਰ ਸਕਦਾ ਆ? ਨਹੀਂ ਕਰ ਸਕਦਾ ਆ। ਯਾਨੀ ਜਿਹਨੇ ਕੋਈ ਚੀਜ਼ ਦੇਖੀ ਨਾ ਹੋਵੇ ਉਹਦੀ ਗੱਲ ਤਾਂ ਨਹੀਂ ਕਰ ਸਕਦਾ ਨਾ। ਤੇ ਗੁਰੂ ਸਾਹਿਬ ਤਾਂ ਉਸ ਸਮੇਂ ਦੀ ਗੱਲ ਕਰ ਰਹੇ ਆ ਜਦ ਸੰਸਾਰ 'ਚ ਕੁਛ ਵੀ ਨਹੀਂ ਸੀਗਾ। ਤੋ ਇਹਦਾ ਮਤਲਬ ਆ ਗੁਰੂ ਬਾਬਾ ਸਾਡਾ ਗੁਰੂ ਨਾਨਕ ਉਸ ਸਮੇਂ ਦਾ ਹੈ ਜਿਸ ਸਮੇਂ ਸੰਸਾਰ 'ਚ ਕੁਛ ਵੀ ਨਹੀਂ ਸੀ। ਹੋਰ ਜੇ ਸੰਸਾਰ 'ਚ ਕੁਛ ਵੀ ਨਹੀਂ ਸੀਗਾ ਤੇ ਗੁਰੂ ਬਾਬਾ ਕਿੱਦਾਂ ਸੀਗਾ? ਯਾਨੀ ਗੁਰੂ ਬਾਬਾ ਆਪ ਹੀ ਉਹ ਅਕਾਲ ਪੁਰਖ ਪਰਮੇਸ਼ਵਰ ਹੈਗਾ ਆ, ਜਿਹਦਾ ਕਿ ਉਸ ਟਾਈਮ ਤੇ ਸਿਰਫ ਉਹੀ ਸੀਗਾ, ਹੈ ਨਾ? ਲੌਜਿਕ? ਹਾਂਜੀ, ਕਿਉਂਕਿ ਗੁਰੂ ਬਾਬਾ ਸਿਰਫ ਆਪ ਮੌਜੂਦ ਸੀ ਉਸ ਟਾਈਮ ਤੇ ਸੂਖਸ਼ਮ ਰੂਪ 'ਚ, ਤੇ ਸਾਹਮਣੇ ਸਾਡੇ ਆਏ ਅਸਥੂਲ ਰੂਪ 'ਚ ਸਰੀਰ ਧਾਰਨ ਕਰਕੇ। ਤੇ ਸਾਡੀ ਕੌਮ ਦੀ ਜਿਹੜੀ ਆ ਖੁਸ਼ਕਿਸਮਤੀ ਆ ਜੇ ਅਸੀਂ ਉਸ ਅਕਾਲ ਪੁਰਖ ਦੇ ਵਿਰਾਸਤ 'ਚ ਹੈਗੇ ਆ। ਸਾਡਾ ਵਿਰਸਾ ਅਕਾਲ ਪੁਰਖ ਹੈਗਾ ਆ, ਸਾਡਾ ਵਿਰਸਾ ਉਹ ਅਕਾਲ ਪੁਰਖ ਦੀ ਫਲਸਫਾ ਹੈਗਾ। ਉਸ ਅਕਾਲ ਪੁਰਖ ਤੇ ਸਿੱਖਿਆ ਸੀ, ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ, ਹੈ ਨਾ? ਅਸੀਂ ਸਾਡਾ ਗੁਰੂ ਇੱਕੋ ਹੀ ਆ, ਉਹ ਅਕਾਲ ਪੁਰਖ ਹੀ ਸਾਡਾ ਗੁਰੂ ਹੈਗਾ ਆ, ਹੋਰ ਸਾਡਾ ਕੋਈ ਗੁਰੂ ਹੀ ਨਹੀਂ ਆ। ਤੇ ਅੱਜ ਗੁਰੂ ਨਾਨਕ, ਗੁਰੂ ਬਾਬਾ ਸਾਡਾ ਗੁਰੂ, ਯਾਨੀ ਉਹਦੇ 'ਚ ਤੇ ਅਕਾਲ ਪੁਰਖ 'ਚ ਕੋਈ ਅੰਤਰ ਨਹੀਂ। ਤੋਹੇ ਮੋਹੇ ਅੰਤਰ ਕੈਸਾ, ਕੋਈ ਅੰਤਰ ਨਹੀਂ ਹੈ ਦੋਹਾਂ 'ਚ, ਦੋਨੋਂ ਇੱਕੋ ਹੀ ਆ। ਤੇ ਗੁਰੂ ਬਾਬੇ ਨੇ ਆਪਣੀ ਫਿਲਾਸਫੀ ਸਾਰਿਆਂ ਨੂੰ ਦੱਸੀ, ਪਰ ਕੀ ਅਸੀਂ ਉਹ ਫਿਲਾਸਫੀ ਨੂੰ ਸਮਝ ਪਾ ਰਹੇ ਹਾਂ? ਅਸੀਂ ਫਿਲਾਸਫੀ ਨੂੰ ਸਮਝੇ ਨਹੀਂ ਆ। ਅਸੀਂ ਸਿਰਫ ਕਿਰਪਾਨਾਂ ਧਾਰਨ ਕਰਕੇ ਲੜਾਈਆਂ ਕਰਦੇ ਹਾਂ। ਲੜਾਈਆਂ ਤਾਂ ਅਖੀਰ ਦੀ ਗੱਲ ਹੈ। ਸਪਿਰਿਚੁਅਲਿਜ਼ਮ ਜਿਹਨੂੰ ਗੁਰੂ ਸਾਹਿਬ ਨੇ ਦੱਸਿਆ, ਅਧਿਆਤਮਿਕਤਾ, ਉਸ ਅਧਿਆਤਮਿਕਤਾ ਨੂੰ ਅਸੀਂ ਕੀ ਸੰਸਾਰ ਦੇ ਹਰ ਕੋਨੇ 'ਚ ਪਸਾਰਿਆ, ਫੈਲਾਇਆ? ਅਸੀਂ ਬਾਣੀ, ਕੀਰਤਨ, ਸਮਾਗਮ ਜ਼ਰੂਰ ਕਰਾਉਂਦੇ ਹਾਂ ਉਹ ਦੇਸ਼ਾਂ 'ਚ, ਉਹ ਦੇਸ਼ ਸੁਣਦੇ ਆ, ਕੀਰਤਨਾਂ 'ਚ ਆਉਂਦੇ ਆ, ਪਰ ਫਲਸਫਾ ਹਲੇ ਵੀ ਅਸੀਂ ਮਿਸ ਕਰ ਰਹੇ ਹਾਂ।
ਅਸੀਂ ਗੱਲਬਾਤ ਨਹੀਂ ਕਰ ਰਹੇ। ਚਾਹੇ ਬੇਸ਼ੱਕ ਅਸੀਂ ਜਪਜੀ ਸਾਹਿਬ ਦੀ ਗੱਲ ਕਰੀਏ, ਸੁਖਮਨੀ ਸਾਹਿਬ ਦੀ ਗੱਲ ਕਰੀਏ, ਬਹੁਤਾ ਸਾਰਾ ਪੂਰਾ ਗ੍ਰੰਥ ਸਾਹਿਬ ਜੀ ਅਸੀਂ ਨਹੀਂ ਪੜ੍ਹ ਸਕਦੇ ਕਿਸੇ ਇੱਕ ਸਮੇਂ ਤੇ, ਪਰ ਅਸੀਂ ਕੋਈ ਵੀ ਇੱਕ ਬਾਣੀ ਉਹਦਾ ਪ੍ਰਸਾਰ ਨਹੀਂ ਕਰ ਸਕਦੇ, ਉਹਦਾ ਵਿਚਾਰ ਨਹੀਂ ਕਰ ਸਕਦੇ। ਅਸੀਂ ਯੂ ਐਸ ਪਾਰਲੀਮੈਂਟ 'ਚ, ਆਸਟ੍ਰੇਲੀਆ ਦੀ ਪਾਰਲੀਮੈਂਟ 'ਚ, ਨਿਊਜ਼ੀਲੈਂਡ ਦੀ ਪਾਰਲੀਮੈਂਟ 'ਚ ਜਾਂ ਯੂਕੇ ਦੀ ਪਾਰਲੀਮੈਂਟ 'ਚ ਅਸੀਂ ਕੋਈ ਕਾਨਫਰੰਸਸ ਨਹੀਂ ਕਰਾਉਂਦੇ ਇੱਦਾਂ ਦੀਆਂ ਜਿਹਦੇ ਵਿੱਚ ਸਿੱਖ ਵਿਚਾਰ ਯਾਨੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਚਾਰ ਸਾਂਝੇ ਕੀਤੇ ਜਾਣ। ਅਸੀਂ ਇੱਕ ਰੈਂਡਮ ਜਿਹੀ ਇੱਕ ਫਿਲਾਸਫੀ ਸਾਨੂੰ ਜੋ ਮਿਲੀ ਆ ਸਿੱਖਾਂ ਦੀ, ਅਸੀਂ ਉਹ ਸਿਰਫ ਫਿਲਾਸਫੀ ਸ਼ੇਅਰ ਕਰ ਰਹੇ ਹਾਂ, ਇੱਕ ਰੈਂਡਮ ਫਿਲਾਸਫੀ, ਇੱਕ ਮਤਲਬ ਇੱਕ ਫਿਲਾਸਫੀ ਜਿਹੜੀ ਆ ਜਿਹੜੀ ਕਿ ਜਨਰਲ ਫਿਲਾਸਫੀ ਆ, ਲੇਕਿਨ ਸਾਡੇ ਬਾਰੇ ਯਾਨੀ ਸਿੱਖ ਫਿਲਾਸਫੀ ਬਾਰੇ, ਗੁਰੂ ਨਾਨਕ ਬਾਰੇ ਅਸੀਂ ਨਹੀਂ ਪਹੁੰਚਾ ਪਾ ਰਹੇ ਹਾਂ। ਅਧਿਆਤਮ ਸਾਡਾ ਸਿੱਖ ਅਧਿਆਤਮ ਅਸੀਂ ਨਹੀਂ ਪਹੁੰਚਾ ਪਾ ਰਹੇ। ਕਿਉਂ? ਅਸੀਂ ਸਿਰਫ ਲੰਗਰ ਦਾ ਵੰਡ ਕਰੀਏ, ਦਲੇਰੀ ਨਾਲ ਲੜੀਏ, ਫੌਜਾਂ ਵਿੱਚ ਸ਼ਾਮਿਲ ਹੋ ਜਾਈਏ, ਪਰ ਗਿਆਨ ਦਾ ਕੀ ਕਰੀਏ? ਅਸੀਂ ਸੰਸਾਰ 'ਚ ਸਪਿਰਿਚੁਅਲਿਜ਼ਮ, ਸਿੱਖ ਅਧਿਆਤਮ ਨੂੰ ਫੈਲਾਉਣਾ ਹੈ। ਅਸੀਂ ਸਾਡਾ ਕੰਮ ਉਹ ਹੈਗਾ ਆ ਸਿੱਖ ਅਧਿਆਤਮ ਨੂੰ ਫੈਲਾਉਣ ਦਾ। ਕਿਰਪਾਨ ਇਸ ਕਰਕੇ ਪਾਈ ਗਈ ਆ ਨਾ ਕਿ ਅਸੀਂ ਲੜਾਈਆਂ ਕਰਨੀਆਂ, ਅਸੀਂ ਰਕਸ਼ਾ ਕਰਨੀ ਹੈ। ਕਿਹਦੀ? ਆਪਣੇ ਮਨ ਦੀ ਵੀ ਰਕਸ਼ਾ ਕਿੱਦਾਂ ਕਰਾਂਗੇ? ਇਹ ਮਨ ਤੇ ਵੀ ਹੈਗਾ ਕਾਬੂ, ਉਹ ਕਾਬੂ ਰੱਖਣ ਲਈ ਸਾਨੂੰ ਅਧਿਆਤਮ ਰੱਖ ਜ਼ਰੂਰੀ ਹੈ। ਸੱਚਾ ਸੁੱਚਾ ਬਣਨ ਲਈ ਸਿੱਖ ਅਧਿਆਤਮ ਜ਼ਰੂਰੀ ਹੈ ਤੇ ਅਸੀਂ ਉਹ ਦੁਨੀਆ ਤੱਕ ਪ੍ਰਸਾਰ ਨਹੀਂ ਕਰ ਰਹੇ। ਅਸੀਂ ਹੋਰ ਆਪਣੇ ਵਿਚਾਰ ਦੁਨੀਆ ਤੱਕ ਪਹੁੰਚਾ ਰਹੇ ਹਾਂ, ਗੁਰੂ ਬਾਬੇ ਦੀ ਗੱਲ ਨਹੀਂ ਕਰ ਰਹੇ। ਅਸੀਂ ਕਨਵਿੰਸ ਨਹੀਂ ਕਰ ਪਾ ਰਹੇ ਹਾਂ ਕਿ ਸਾਡਾ ਗੁਰੂ ਬਾਬਾ ਕਿੱਦਾਂ ਦਾ ਸੀਗਾ, ਉਹਦੀ ਸੋਚ ਕਿੱਦਾਂ ਦੀ ਸੀਗੀ। ਜਿਸ ਦਿਨ ਅਸੀਂ ਗੁਰੂ ਬਾਬੇ ਦੀ ਸੋਚ ਦੁਨੀਆ ਤੱਕ ਪਹੁੰਚਾਵਾਂਗੇ, ਉਸ ਦਿਨ ਸਫਲ ਹੋਏਗਾ ਗੁਰੂ ਨਾਨਕ ਦਾ ਮਿਸ਼ਨ ਜਿਹੜਾ ਉਹਨਾਂ ਨੇ ਸ਼ੁਰੂ ਕੀਤਾ ਸੀ ਯਾਤਰਾਵਾਂ ਤੋਂ। ਜੀ ਹਾਂ, ਉਹਨਾਂ ਨੇ ਯਾਤਰਾ ਕੀਤੀ ਇਸ ਭੂਖੰਡ ਦੀ, ਇਸ ਜ਼ਮੀਨ ਦੀ, ਤੇ ਅਸੀਂ ਸਾਨੂੰ ਮੌਕਾ ਮਿਲਿਆ ਹੈ, ਅੱਜ ਅਸੀਂ ਪਰਦੇਸਾਂ 'ਚ ਬੈਠੇ ਹਾਂ ਤੇ ਅਸੀਂ ਵੀ ਕਿਉਂ ਨਾ ਉਸ ਗੁਰੂ ਬਾਬੇ ਦੀ ਗੱਲ ਨੂੰ ਲੋਕਾਂ ਤੱਕ ਪਹੁੰਚਾਈਏ, ਸਮਝਾਈਏ, ਤਦੀ ਅਸੀਂ ਉਸ ਦੇ ਵਾਰਸਦਾਰ ਹੋਵਾਂਗੇ। ਅਸੀਂ ਗੁਰੂ ਨਾਨਕ ਦੇ ਵਾਰਸਦਾਰ ਬਣਾਂਗੇ। ਉਸ ਗੁਰੂ ਨਾਨਕ ਦੀ ਮਿਹਰ ਤੇ ਕਿਰਪਾ ਦਾ ਪ੍ਰਾਪਤੀ ਅਸੀਂ ਪ੍ਰਾਪਤ ਕਰਾਂਗੇ ਤੇ ਅਸੀਂ ਉਹਨਾਂ ਦੇ ਭਾਂਡੇ ਬਣਾਂਗੇ ਜਿਹੜੇ ਦੇ ਵਿੱਚ ਉਹ ਆਪਣੀ ਕਿਰਪਾ ਪਾਉਣਗੇ। ਹਾਂਜੀ, ਅਸੀਂ ਉਹਨਾਂ ਦੇ ਵੰਸ਼ਜ ਹੈਗੇ ਆ। ਇਹ ਸਾਡੀ ਕੁਦਰਤੀ ਸੋਚ ਹੋਣੀ ਚਾਹੀਦੀ ਹੈ, ਲੇਕਿਨ ਹੋ ਸਕਦਾ ਹੈ ਅਸੀਂ ਕਾਫੀ ਸੁਸਤ ਹੋ ਗਏ ਹਾਂ, ਸੌ ਗਏ ਹਾਂ, ਪਰ ਨੀਂਦ ਤੋਂ ਜਗਾਉਣ ਲਈ ਗੁਰੂ ਬਾਬਾ ਆਇਆ ਆ, ਮੌਜੂਦ ਆ, ਬਸ ਸਾਡੇ ਦੇਖਣ ਦੀ ਗੱਲ ਹੈ। ਤੇ ਗੁਰੂ ਬਾਬਾ ਨੂੰ ਦੇਖੋ, ਦੁਨੀਆ ਵਿੱਚ ਸਿੱਖ ਅਧਿਆਤਮ ਨੂੰ, ਸਿੱਖ ਸਪਿਰਿਚੁਅਲਿਜ਼ਮ ਨੂੰ ਫੈਲਾਓ ਤਾਂ ਕਿ ਲੋਕਾਂ ਨੂੰ ਸਿੱਖ ਦੀ ਸਪਿਰਿਚੁਅਲਿਜ਼ਮ ਬਾਰੇ ਪਤਾ ਲੱਗੇ, ਸਿੱਖ ਅਧਿਆਤਮ ਬਾਰੇ ਪਤਾ ਲੱਗੇ।
Waheguru ji ਕਾ khalsa, waheguru ji ਕੀ ਫਤਿਹ।